ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ, ਰਹਿਣਾ ਚੱਲਦਾ ਸਮੇਂ ਨੇ ਉਸੇ ਚਾਲ।
ਮਿੱਟੀ ਨਾ ਫਰੋਲ ਜੋਗੀ।
ਇਸ ਸਟੇਜ ਤੋਂ ਸ਼ੁਰੂਆਤ ਕਰੀ ਸੀਗੀ, ਇਕੱਠ ਸੀਗਾ, ਇਸ ਲਈ ਇਸ ਜਗ੍ਹਾ ਨੂੰ ਚੁਣਿਆ ਗਿਆ ਵੀ ਆਖਰੀ ਵੀ ਇਹੀ ਸਟੇਜ ਰਹਿ ਗਈ ਉਹਦੀ। ਪਹਿਲੀ ਸਟੇਜ ਵੀ ਇਹੀ ਸੀ ਜਦੋਂ ਸ਼ੁਰੂਆਤ ਕਰੀ ਸੀ।
ਇੱਥੇ ਲਵ ਹੀਰਾ ਲਾਇਆ ਸੀਗਾ ਆਪਣੇ ਜਗਰਾਤੇ ਤੇ। ਇਹ Rajvir ਤੋਂ ਘਰੋਂ ਆ ਕੇ ਉਹਨਾਂ ਕੋਲ ਆ ਗਿਆ, ਇੱਥੇ ਬੈਠਾ ਰਿਹਾ। ਇਹਨੇ ਬਾਅਦ ਸਾਨੂੰ ਇਹ ਨਹੀਂ ਪਤਾ ਸੀ, ਇਹ ਤਾਂ ਇੱਥੇ ਬੈਠੇ ਸੀ, ਉਹ Rajvir ਉੱਥੇ ਸੀ। ਉਹ Rajvir ਕਹਿੰਦਾ ਮੈਂ ਗਾਣਾ ਗਾ ਸਕਦਾ। ਲਵ ਹੀਰੇ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਉਹ ਜਿਹੜਾ ਜੋ ਚਾਹੁੰਦਾ ਤੂੰ ਉਹ ਗਾ ਦੇ। ਚਲੋ ਉਹਨੂੰ ਕਹਿੰਦਾ ਮੈਂ ਤਾਂ ਬਈ ਮੈਂ ਮਾਣਕ ਦੀ ਕਲੀ ਲਾ ਲੂੰ। ਫਿਰ ਇਹਨੇ ਆਪਣੇ Rajvir ਨੇ ਇੱਥੇ ਮਾਣਕ ਦੀ ਕਲੀ ਆ ਸਟੇਜ ਤੇ ਲਾਈ, ਤੇਰੇ ਟਿੱਲੇ ਤੋਂ ਸੂਰਤ ਦੀ ਹੀਰ ਦੀ।
ਯਾਨੀ ਸਾਡੇ ਪਿੰਡ ਦੀ ਸ਼ਾਨ, ਮੇਰੇ ਪਿੰਡ ਦੀ, ਸਾਡੇ ਪਿੰਡਾਂ ਦੀ ਸ਼ਾਨ ਸੀ। ਵਧੀਆ ਸੀ ਮੁੰਡਾ।
ਸੁਭਾਅ ਵਧੀਆ ਸੀ?
ਹਾਂ, ਸੁਭਾਅ ਬਹੁਤ ਪੂਰਾ ਨਰਮ ਸੁਭਾਅ।
ਮੇਰੀ ਉਹਨਾਂ ਨਾਲ ਲਾਸਟ ਟਾਈਮ ਤੀਜੇ ਮਹੀਨੇ 'ਚ ਮੁਲਾਕਾਤ ਹੋਈ ਸੀ। ਅਸੀਂ ਮੈਰਿਜ ਤੇ ਮਿਲੇ ਸੀ ਉਹਨਾਂ ਨਾਲ ਲਾਸਟ ਟਾਈਮ। ਪਤਾ ਨਹੀਂ ਸੀਗਾ ਵੀ ਇਦਾਂ ਹੋ ਜੂ।
ਤੇ ਜਦੋਂ ਮਿਲਦੇ ਹੁੰਦੇ ਸੀ ਕਿਸੇ ਪ੍ਰੋਗਰਾਮ ਤੇ, ਜਿਵੇਂ ਤੁਸੀਂ ਦੱਸਿਆ, ਤੇ ਉਹ ਸਾਰਿਆਂ ਨੂੰ
ਹਾਂਜੀ, ਹਾਂਜੀ, ਉਹਨਾਂ ਨੇ ਕਦੇ ਘਮੰਡ ਨਹੀਂ ਸੀ ਕੀਤਾ ਵੀ ਅਸੀਂ ਸਿੰਗਰ ਹਾਂ। ਉਹ ਹਮੇਸ਼ਾ ਸਾਰਿਆਂ ਨੂੰ ਹੱਸ ਕੇ ਹੀ ਬੁਲਾਉਂਦੇ ਸੀ। ਹਾਸਾ ਤਾਂ ਉਹਨਾਂ ਦੇ ਹਮੇਸ਼ਾ ਚਿਹਰੇ ਤੇ ਹੀ ਰਹਿੰਦਾ ਸੀਗਾ। ਉਹਨਾਂ ਨੇ ਕਦੇ ਨਹੀਂ ਕੀਤਾ ਵੀ ਮੈਂ ਸਿੰਗਰ ਆ, ਜਾਂ ਉਹਨਾਂ ਨੇ ਕਦੇ ਨਹੀਂ ਘਮੰਡ ਕੀਤਾ ਇਸ ਚੀਜ਼ ਦਾ।
ਹੂੰ ਤੇ ਤੁਹਾਨੂੰ ਪਤਾ Rajvir ਦੀ ਫਿਲਮ ਆ ਰਹੀ ਹੈ?
ਹਾਂਜੀ, ਅਠਾਈ ਨਵੰਬਰ ਨੂੰ ਉਹਨਾਂ ਦੀ ਫਿਲਮ ਆ ਰਹੀ ਆ ਜਮਲਾ, ਤੇ ਮੈਂ ਪੇਰੈਂਟਸ ਨੂੰ ਵੀ ਕਹਿ ਕੇ ਅੱਜ ਸੀ, ਮੈਂ ਕਿਹਾ ਵੀ ਆਪਾਂ ਵੇਖਣ ਚੱਲਾਂਗੇ ਵੀਰੇ ਦੀ ਫਿਲਮ, ਲਾਸਟ ਟਾਈਮ ਉਹਨਾਂ ਨੇ ਸ਼ੋਅ ਤੇ ਆਉਣਾ ਏ, ਵੀ ਚੰਗਾ ਲੱਗੂਗਾ ਵੀ ਸਾਡੇ ਪਿੰਡ ਦਾ ਸਿੰਗਰ ਸੀਗਾ, ਵੀ ਵਧੀਆ ਲੱਗੂਗਾ ਵੀ ਸਾਡੇ ਪਿੰਡ ਦਾ ਸਿੰਗਰ ਲਾਸਟ ਟਾਈਮ ਆ ਰਿਹਾ ਏ, ਵੀ ਉਹਨਾਂ ਦੀ ਫੈਮਿਲੀ ਨੂੰ ਵੀ ਥੋੜ੍ਹਾ ਸਪੋਰਟ ਮਿਲੂਗਾ ਵੀ ਹੈਗੇ ਆ ਵੀ ਹਾਂ ਵੀ ਮੀਡੀਆ ਵਾਲੇ ਜਾਂ ਬਾਕੀ ਸਾਰੇ ਜਾਂ ਵੀ ਜਿਹੜੀ ਵੀ ਜਨਤਾ ਜਿੰਨੀ ਵੀ ਸਾਰੇ ਹੁਣ ਮੂਵੀ ਦੇਖਣ ਜਾਣਗੇ, ਉਹਨਾਂ ਨੂੰ ਵੀ ਐਂ ਹੋਊਗਾ ਵੀ ਮੇਰੇ ਪੁੱਤ ਇਕੱਲੇ ਦਾ ਨਹੀਂ ਸੀ, ਵੀ ਸਾਰੀ ਦੁਨੀਆ ਦਾ ਹੀ ਸੀਗਾ ਉਹ।
ਕਬਰਾਂ ਲੰਬ ਸਲਾਮੀਆਂ ਉੱਤੇ ਕੱਖ ਪਏ, ਇਧਰੋਂ ਕੋਈ ਨਾ ਪਰਤਿਆ ਉਧਰੋਂ ਲੱਖ ਗਏ, ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ, ਤੋੜ ਕੇ ਗੂੜੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ, ਲੈ ਗਏ ਰੌਣਕਾਂ ਗਮਾਂ ਦੇ ਨਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗਵਾਚੇ ਹੋਏ ਲਾਲ।
ਬਹੁਤ ਚੰਗੇ ਇਨਸਾਨ ਸੀ, ਬਹੁਤ ਵਧੀਆ ਸੁਭਾਅ ਸੀਗਾ ਉਹਨਾਂ ਦਾ ਜੀ। ਛੋਟੇ ਛੋਟੇ ਪੜ੍ਹਦੇ ਰਹੇ ਸਾਡੇ ਨਾਲ, ਵਧੀਆ ਸੀਗਾ ਜੀ, ਪਰਿਵਾਰ ਵੀ ਸਹੀ ਸੀਗਾ। ਵੀ ਆਹ ਜਿਹੜਾ ਹੁਣ ਸਾਨੂੰ ਘਾਟਾ ਦੇ ਗਿਆ ਉਹਦੇ ਬਹੁਤ ਉਹ ਹੈ ਜੀ।
ਬਹੁਤ ਵਧੀਆ ਸੀਗਾ ਜੀ।
ਗਾਣੇ ਵਧੀਆ ਲੱਗਦੇ ਸੀ?
ਹਾਂਜੀ ਹਾਂਜੀ, ਅਸੀਂ ਸੁਣਦੇ ਉਹਨਾਂ ਦੇ ਗੀਤ ਆ ਜੀ, ਪਰਿਵਾਰ 'ਚ ਸੁਣਨ ਵਾਲੇ ਗੀਤ ਆ ਉਹਨਾਂ ਦੇ ਜੀ, ਬਹੁਤ ਵਧੀਆ ਸੀ।
ਤੇ ਉਹਨਾਂ ਦੀ ਫਿਲਮ ਆ ਰਹੀ ਹੈ, ਪਤਾ ਤੁਹਾਨੂੰ?
ਹਾਂਜੀ, ਯਮਲਾ ਫਿਲਮ ਆ ਰਹੀ ਉਹਨਾਂ ਦੀ। ਹਾਂਜੀ, ਦੇਖਦੇ ਹਾਂ ਫੋਨ 'ਤੇ ਅਸੀਂ।
ਜਾਓਗੇ ਫਿਰ ਦੇਖਣ ਤੁਸੀਂ?
ਹਾਂਜੀ, ਜਾਵਾਂਗੇ ਦੀਦੀ।
ਫਿਰ ਅਸੀਂ ਇੱਥੇ ਕਾਂਗਰਸੀ ਤਵਾੜੀ ਆ ਗਏ ਸੀ। ਇਹਨੇ ਮੰਨ ਗਿਆ ਉਹ ਜਿਹੜਾ ਗੁਰਦਾਸ ਮਾਨ ਦਾ ਰਿਕਾਰਡ ਲਾਇਆ, ਬੂਟ ਪਾਲ ਸਿੰਘ ਕਰੀ। ਸਾਨੂੰ ਪਤਾ ਨਹੀਂ ਸੀ ਕਿ ਇਹ ਰਿਕਾਰਡ ਗੁਰਦਾਸ ਮਾਨ ਦਾ ਆਇਆ। ਇਹਨੇ ਫਿਰ Rajvir ਜਵੰਦੇ ਨੇ ਉੱਥੇ ਪਲਾਟ ਸੀਗਾ ਉੱਥੇ, ਹੁਣ ਤਾਂ ਘਰ ਪੈ ਗਏ ਕੋਠੀ, ਉੱਥੇ ਗਾਇਆ ਇਹਨੇ ਬੂਟ ਪਾਲ ਸਿੰਘ ਕਰੀ ਗੁਰਦਾਸ ਮਾਨ ਦਾ ਰਿਕਾਰਡ ਉੱਥੇ ਲਾਇਆ ਇਹਨੇ Rajvir ਨੇ। ਕਹਿੰਦੇ ਅਸੀਂ ਪੈਸੇ ਪੂਸੇ ਦਿੱਤੇ ਸਾਰਿਆਂ ਨੇ, ਜਾਣੀ ਜਿ- ਜਿੰਨੇ ਪਿੰਡ ਦੇ ਬੰਦੇ ਸੀ। ਇਹਨੇ ਚੱਕੀ ਕੀ ਕੀਤਾ, ਜਿਹੜਾ ਗਾਉਣ ਵਾਲਾ ਹੁੰਦਾ ਸੀ, ਜਿਵੇਂ ਜਿਹੜੇ ਲੀਡਰ ਲਈ ਫਿਰਦੇ ਨਾਲ ਨਿੱਕਾ ਮੋਟਾ ਇਕੱਠ ਕਰਨ ਨੂੰ, ਇਹਨੇ ਸਾਰੇ ਚੱਕ ਕੇ ਪੈਸੇ ਨਾ ਹੁੰਦੇ ਤੇ ਨਹੀਂ ਸਾਡੇ ਮਨ 'ਚ ਜਾਈ, ਮੈਂ ਕਿਹਾ ਯਾਰ ਆਪਾਂ ਤਾਂ Rajvir ਨੂੰ ਦਿੱਤੇ ਸੀ। ਮੈਂ ਕਿਹਾ ਚੱਕ ਕੇ ਨੇ ਉਹ ਗਾਉਣ ਵਾਲੇ ਤੇ ਗਾਉਣ ਵਾਲੇ ਨੂੰ ਫੜਾ ਤੇ ਬਸ। ਜਾਣੀ ਉਹਨੇ ਜਾਣੀ ਉਹ ਕਹਿੰਦਾ ਨਹੀਂ ਤੁਸੀਂ, ਮੈਂ ਬਹੁਤ ਧੰਨਵਾਦ ਤੁਹਾਡਾ, ਚੱਕ ਕੇ ਉਹਨੂੰ ਦੇ ਦੇ ਸਾਰੇ ਪੈਸੇ ਜੋ ਵੀ ਹੋਇਆ। ਨਹੀਂ ਜਿੱਥੇ ਸਾਡੇ ਕੋਲ ਚਲੋ ਬੱਚਾ ਪਲਿਆ ਸੀਗਾ, ਹੁਣ ਸਾਨੂੰ ਤਾਂ ਮਹਿਸੂਸ ਬਹੁਤ ਹੁੰਦਾ।
ਘਰ ਖਾਲੀ ਹੋ ਗਿਆ ਉਹਨਾਂ ਦਾ ਹੁਣ।
ਨਹੀਂ ਸਾਡੇ ਤੋਂ ਲੰਘ ਨਹੀਂ ਹੁੰਦਾ ਇੱਥੋਂ ਦੀ, ਇਹ ਵੀ ਚੀਜ਼ ਆ। ਹੋਰ
ਹੁਣ ਵੀ ਅੱਖਾਂ ਭਰ ਰਹੀਆਂ ਨੇ ਤੁਹਾਡੀਆਂ?
ਹੁੰਦਾ ਇਹ ਬਹੁਤ।
ਕਿੰਨਾ ਕੁ ਮਾਣ ਮਹਿਸੂਸ ਹੋਇਆ?
ਉਸ ਟਾਈਮ ਤਾਂ ਛੋਟਾ ਬੱਚਾ ਸੀਗਾ ਤੇ ਜਿੱਦਾਂ ਬੱਚੇ ਗਾਉਂਦੇ ਹੁੰਦੇ ਆ ਉਸ ਤਰ੍ਹਾਂ ਹੀ ਇੱਕ ਸੀਗਾ, ਕਿਉਂਕਿ ਇਹਨੂੰ ਮੁੱਢ ਤੋਂ ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਸੀਗਾ। ਮੁੱਢ ਤੋਂ ਹੀ ਇਹਦੇ ਡੈਡੀ ਨਾਲ ਹੱਲਾਸ਼ੇਰੀ ਦੇ ਰਹੇ ਸੀਗੇ, ਉਹਨਾਂ ਦੀ ਬਹੁਤ ਸਪੋਰਟ ਸੀ ਇਹਦੇ ਪਾਪਾ ਦੀ ਕਨਾ ਇਹਨੂੰ, ਉਹਦੇ ਕਰਕੇ ਅੱਗੇ ਦੀ ਅੱਗੇ ਸਟੈਪ ਵਾਈਜ਼ ਚੱਲਦਾ ਗਿਆ।
ਹਾਂਜੀ, ਮਿਲਦੇ ਹੁੰਦੇ ਸੀ, ਕਿਤੇ ਕਿਤੇ ਹੀ ਮਿਲਦੇ ਸੀਗੇ। ਜਦੋਂ ਕਿ ਜਾਣੀ ਕਿ ਕੋਈ ਜਾਂ ਸਰਪੰਚ ਦੀਆਂ ਵੋਟਾਂ ਨੂੰ ਪਿੰਡ 'ਚ ਗੇੜਾ ਗੂੜਾ ਦਿੰਦਾ ਸੀ ਉਦੋਂ। ਤੇ ਸਾਡਾ ਤਾਂ ਘਰ ਦੂਰ ਹੈਗਾ, ਕਿਉਂ ਇੱਥੇ ਘੱਟ ਉੱਧਰ ਆਉਂਦੇ ਜਾਂਦੇ ਸੀਗੇ, ਉਰੋਂ ਮਿਲਦੇ ਹੁੰਦੇ ਸੀਗੇ।
ਵੀ ਅ, ਜਦੋਂ ਗਲੀ ਦੇ ਵਿੱਚੋਂ ਲੰਘਦਾ ਸੀ ਜਾਂ ਕਦੇ ਟੱਕਰ ਜਾਂਦਾ ਸੀ, ਖਲੋ ਕੇ ਸਾਰਿਆਂ ਨੂੰ ਮਿਲ ਕੇ ਜਾਂਦਾ ਹੁੰਦਾ ਸੀ?
ਹਾਂਜੀ, ਸਾਰਿਆਂ ਨੂੰ ਮਿਲ ਕੇ ਜਾਂਦਾ ਸੀਗਾ, ਸਾਰਿਆਂ ਨੂੰ ਮਿਲ ਕੇ ਜਾਂਦਾ ਸੀਗਾ, ਹੱਸ ਹੱਸ ਮਿਲ ਕੇ ਜਾਂਦਾ ਸੀਗਾ। ਇਹ ਤਾਂ ਕੋਈ ਗੁੱਸੇ ਨਾਲ ਨਹੀਂ ਸੀ ਮਿਲਦਾ ਹੈਗਾ। ਠੀਕ ਸੀਗਾ ਸੁਭਾਅ ਮੁੰਡੇ ਦਾ, ਬਹੁਤ ਵਧੀਆ ਸੀਗਾ।
ਉਹ ਵੀਰਾ ਨਾ ਜਦੋਂ ਉਹਨਾਂ ਨੇ ਮਤਲਬ ਕਿ ਫਸਟ ਟਾਈਮ ਉਹਨਾਂ ਨੇ Song play ਕਰਨਾ ਸੀ, ਇੱਥੇ ਪਿੰਡ ਕੀਤਾ ਸੀ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਨਾ, ਉੱਥੇ ਹੀ ਉਹਨਾਂ ਨੇ ਪਹਿਲੀ ਵਾਰ Song ਗਾਇਆ ਸੀਗਾ। ਤੇ ਜਦੋਂ ਵੀਰੇ ਨੇ ਉਹ Song ਗਾਇਆ ਸੀ, ਵੀਰਾ ਸਾਰਿਆਂ ਨੂੰ ਆਪ ਕਹਿ ਕੇ ਗਿਆ ਸੀ, ਵੀਰਾ ਕਹਿੰਦਾ ਵੀ ਮੈਂ Song play ਕਰਨਾ, ਵੀ ਸਾਰੇ ਜਾਣੇ ਮੇਰਾ Song ਜ਼ਰੂਰ ਦੇਖਣ ਆਇਓ।
ਵੀਰਾ ਸਾਰਿਆਂ ਨੂੰ ਆਪ ਕਹਿ ਕੇ ਗਿਆ ਸੀਗਾ।
ਤੇ ਜਿਹੜੀ ਫਿਲਮ ਆਈ ਸੀ ਜਦੋਂ ਪਿੱਛੇ ਜਿਹੇ ਮਿੰਦੋ ਤਹਿਸੀਲਦਾਰ ਨੇ, ਉਦੋਂ ਵੀ ਉਹਨੇ ਆਪੇ ਪ੍ਰਮੋਸ਼ਨ ਕੀਤੀ ਸੀ?
ਹਾਂਜੀ, ਉਹ ਉਹਨਾਂ ਨੇ ਆਪ ਹੀ। ਅਸੀਂ ਉਹ ਮੂਵੀ ਬਹੁਤ ਵਾਰੀ ਵੇਖੀ ਆ, ਅਸੀਂ ਅਕਸਰ ਉਹ ਮੂਵੀ ਲਾ ਕੇ ਦੇਖਦੇ ਹਾਂ ਕਿਉਂਕਿ ਉਹ ਮੂਵੀ ਸਾਡੀ ਸਭ ਤੋਂ ਫੇਵਰੇਟ ਹੈ। ਇੱਕ ਉਹਨਾਂ ਦੀ ਜਿੰਦ ਜਾਨ ਮੂਵੀ, ਉਹ ਵੀ ਬਹੁਤ ਸੋਹਣੀ ਮੂਵੀ ਆ ਉਹਨਾਂ ਦੀ।
ਹੁਣ Rajvir ਅੱਜ ਹੈ ਨਹੀਂ, ਤੁਹਾਨੂੰ ਰੱਬ ਨਾਲ ਗਿਲੇ ਸ਼ਿਕਵੇ ਹੋਣਗੇ?
ਹੁਣ ਰੱਬ ਨਾਲ ਗਿਲੇ ਕਿਸੇ ਵੀ ਕਾਹਦੇ ਕਰੀਏ, ਇਹ ਤਾਂ ਹੁਣ ਇਹ ਨਹੀਂ ਪਤਾ ਆਪਾਂ ਨੂੰ ਰੱਬ ਨਾ ਕਰੇ ਕੁਛ, ਪਰ ਉਹਦੀ ਜਿਹੜੀ ਆਹ ਹੋਇਆ ਨਾ ਬਹੁਤ ਮਾੜਾ ਹੋਇਆ ਇਹ ਚੀਜ਼, ਯਾਨੀ ਨੌਜਵਾਨ ਦੀ ਗਲਤ ਆ ਇਹ ਜਿਹੜੀ ਆਹ ਚੀਜ਼ ਹੋ ਗਈ। ਤੇ ਸਾਡੇ ਸਾਡੇ ਜਵਾਕ ਆ, ਸਾਡੇ ਖੁਦ ਪੋਤੇ ਪੁੱਤਿਆਂ ਵਾਲਾ ਮੈਂ, ਸਾਡੇ ਵਰਗੇ ਨੂੰ ਕੁਛ ਸੋਚਦਾ ਤਾਂ ਕਰਾਂ ਵੀ ਕੋਈ ਕੁਛ ਨਹੀਂ ਹੁੰਦਾ। ਹੁਣ ਦੱਸੋ ਇਹ ਨੌਜਵਾਨ ਮੁੰਡਾ ਸਾਡਾ ਪਿੰਡ ਦਾ ਨਾਂ ਰੋਸ਼ਨ ਕਰੀ ਜਾਂਦਾ, ਕੀ ਪਤਾ ਰੱਬ ਨੂੰ ਉਹਨੂੰ ਰੱਬ ਨੂੰ ਵੀ ਨਹੀਂ ਉਹ ਲੋੜ ਹੋਊ ਉੱਥੇ, ਹੋ ਸਕਦਾ ਚੰਗੇ ਬੰਦੇ ਮਹਾਰਾਜ ਨੂੰ ਲੋੜ ਆ, ਜਿਹੜਾ ਜਿਹੜੇ ਊਂ ਆ ਤੁਰੇ ਫਿਰਦੇ ਉਹ ਰੱਬ ਵੀ ਕਹਿੰਦਾ ਇਹਨਾਂ ਤੋਂ ਕੀ ਕਰਾਉਣਾ ਇੱਥੇ, ਇਹਨਾਂ ਨੂੰ ਇੱਥੇ ਰਹਿਣ ਦੇ। ਆਹ ਚੀਜ਼ਾਂ ਦੱਸੋ।
ਉਹਦੇ ਗਾਣੇ ਸੁਣੇ ਨੇ ਤੁਸੀਂ?
ਹਾਂ ਜੀ, ਗਾਣੇ ਸੁਣੇ ਆ, ਉਹ ਫਿਲਮ ਵੀ ਦੇਖੀ ਉਹਦੀ ਮਾੜੀ ਮੋਟੀ ਤਿਆ ਮੋਬਾਇਲ 'ਚ ਤਾਂ ਇੰਨੀ ਗੱਲਾਂ ਕਰਨੀ।
ਸੋਹਣਾ ਲੱਗਦਾ ਸੀ ਤੁਹਾਨੂੰ ਗਾਣਿਆਂ 'ਚ?
ਹਾਂ ਹਾਂ ਜੀ, ਵਧੀਆ ਲੱਗਦਾ ਸੀ।
ਇਹ ਜਾਂ ਤਾਂ ਗੁਰਦਾਸ ਮਾਨ ਉਦਾਂ ਦੇ ਕੱਪੜੇ ਪਾਉਂਦਾ ਸੀ ਖਾੜੇ ਲਾਉਣ ਲੱਗਿਆ, ਜਾਂ ਜਵੰਦਾ ਪਾਉਂਦਾ ਸੀ।
ਹਾਂ ਹਾਂ
ਫੱਬ ਲੱਗਦੀ ਸੀ ਤੁਹਾਨੂੰ ਪੂਰੀ?
ਹੈਂ ਹਾਂ, ਪੂਰਾ ਦੇ ਗੁਰਦਾਸ ਮਾਨ ਵੀ ਗਾਉਂਦਾ ਸੀ ਉਹ। ਹਾਂ ਨੇ ਘਰੇ ਬਹਿ ਕੇ ਪਰਿਵਾਰ 'ਚ ਗਾਣੇ ਕਿਵੇਂ ਮਰਜ਼ੀ ਸੁਣੀ ਚੱਲ। ਹਾਂ ਨੇ ਇੱਧਰਲੇ ਪਾਸੇ ਨਹੁੰ ਬੈਠੇ ਆ ਵੀ ਗਾਣੇ ਸੁਣ ਨਹੀਂ ਸਕਦਾ, ਕਿਵੇਂ ਮਰਜ਼ੀ ਸੁਣ ਲਵੇ ਗਾਣੇ ਉਹਦੇ ਪਰਿਵਾਰ 'ਚ ਬਹਿ ਕੇ।
ਬਹੁਤ ਚੰਗਾ ਬੰਦਾ ਸੀਗਾ ਜੀ। ਹਾਂ, ਆਏਂ ਆ ਵੀ ਹੁਣ ਜਿਵੇਂ ਕੋਈ ਪਿੰਡ 'ਚ ਹੁੰਦਾ ਹੀ ਨੀਗਾ ਜੀ। ਹਾਂ, ਸਾਡਾ ਸਾਰਾ ਜਹਾਨ ਹੀ ਬਹੁਤ ਪਿਆਰ ਕਰਦਾ ਸੀ Rajvir ਜਵੰਦੇ ਨੂੰ।
ਤੁਸੀਂ ਕਿਸੇ ਪ੍ਰੋਗਰਾਮ ਤੋਂ ਆ ਰਹੇ ਸੀ?
ਹਾਂਜੀ, ਵਿਆਹ ਤੇ ਗਏ ਸੀ, ਮੈਰਿਜ ਤੇ। ਉਧਰੋਂ ਆਉਂਦੇ ਬੱਚੇ ਕਹਿੰਦੇ ਅਸੀਂ ਉੱਥੇ ਜਗ੍ਹਾ ਦੇਖ ਕੇ ਜਾਣੀ ਹੈ Rajvir ਜਵੰਦਾ ਜਿੱਥੇ ਸੰਸਕਾਰ ਹੋਇਆ, ਤੇ ਫਿਰ ਅੱਜ ਦਿਖਾਉਣ ਲਈ ਲੈ ਕੇ ਆਏ ਸੀਗੇ ਇਹਨਾਂ ਨੂੰ। ਹਾਂਜੀ।
ਕਿੰਨੇ ਕੁ ਪਸੰਦ ਸੀ ਉਹਦੇ ਗਾਣੇ ਤੁਹਾਨੂੰ?
ਮਤਲਬ ਬਹੁਤ ਜ਼ਿਆਦਾ ਕੋਲੋਂ ਬਹੁਤ ਜ਼ਿਆਦਾ ਵਧੀਆ ਲੱਗਦੇ ਸੀਗੇ ਹੁਣ।
ਗਾਣੇ ਤਾਂ ਸਾਡੇ ਰਿਪੀਟ 'ਤੇ ਚੱਲਦੇ ਹੁੰਦੇ ਸੀ। ਗੱਡੀ 'ਚ ਵੀ ਰਿਪੀਟ 'ਤੇ ਹੀ Song ਚੱਲਦੇ ਹੁੰਦੇ ਆ ਹੁਣ ਵੀ।
ਬਹੁਤ ਜ਼ਿਆਦਾ ਵਧੀਆ। ਹਾਂ, ਹੁਣ ਜਿਹੜੇ Song ਬਾਅਦ ਚੋਂ ਆਏ ਸੀ, ਇੱਕ ਧੀਆਂ, ਇੱਕ ਮਾਂ ਦਾ, ਇਹ ਬਹੁਤ ਜ਼ਿਆਦਾ ਸੀ। ਇੱਕ ਮਿੱਟੀ ਨਾ ਫਰੋਲ ਜੋਗੀਆ, ਇਹ ਵਾਲਾ ਬਹੁਤ ਵਧੀਆ ਲੱਗਦੇ ਸੀਗੇ। ਉਹਨਾਂ ਦੀ ਕਰਕੇ ਜ਼ਿਆਦਾ ਦਿਲਾਂ ਜਿਹਾਂ 'ਚ ਵੱਸ ਗਿਆ ਸੀ।
ਵੀ ਸਾਫ਼ ਸੁਥਰੀ ਜਿਹੀ ਗਾਉਂਦਾ ਸੀ।
ਹਾਂਜੀ, ਬਹੁਤ ਵਧੀਆ ਸੀ। ਆਏ ਨਹੀਂ ਸੀਗਾ ਵੀ ਉੱਦਾਂ ਦੇ ਕੋਈ ਲੜਾਈ ਵਾਲਾ ਨਹੀਂ ਸੀ, ਕੋਈ ਉੱਦਾਂ ਦਾ ਨਹੀਂ ਸੀ, ਵਧੀਆ ਸੀ।
ਆ ਗਏ ਪਰਦੇਸੀ ਬੂਹੇ, ਪੈ ਗਿਆ ਦਿਲ ਕਾਲਾ ਨੀ, ਪਾ ਦੇ ਮੇਰੀ ਗੁੱਤ 'ਚ ਡੋਰੀਆ ਤੇਰੇ ਵਿਆਹ ਵਾਲਾ ਨੀ, ਸ਼ਗਨਾਂ ਦੇ ਨਾਲ ਤੋਰ ਦੇ ਰੋਈ ਨਾ ਬਾਲਾ ਨੀ, ਆ ਗਏ ਪਰਦੇਸੀ ਬੂਹੇ।
ਵੈਸੇ ਅ, ਤੁਹਾਨੂੰ ਇੱਥੇ ਆ ਕੇ ਮਹਿਸੂਸ ਹੋਇਆ ਕਿ ਕਿੱਥੇ ਅਸੀਂ ਜਿਉਂਦੇ ਨੂੰ ਮਿਲਣਾ ਸੀ?
ਹਾਂਜੀ, ਬਹੁਤ ਹੋਇਆ। ਕੁਛ ਤਾਂ ਸਾਡੇ ਕਲੋਜ਼ ਹੀ ਸੀਗਾ, ਪਿੰਡ ਨਾਲ ਹੀ ਆ ਮੇਰਾ, ਇੱਥੇ ਪਿੰਡ ਮਾਲਕਾ। ਉਦੋਂ ਤਾਂ ਮਤਲਬ ਉਦੋਂ ਦਾ ਜਿਵੇਂ ਨਾ ਨਾਲ ਦਾ ਜੰਮਿਆ ਹੁੰਦਾ ਵਾ, ਇਦਾਂ ਲੱਗੀ ਜਾਂਦਾ ਸੀ, ਦਿਲ ਚੋਂ ਨਿਕਲਦਾ ਹੀ ਨਹੀਂਗਾ ਹਜੇ ਤੱਕ ਵੀ। ਪਿੰਡ ਪਤਾ ਨਹੀਂ ਤਾਂ ਕੋਲੇ ਸੀਗਾ ਕਰਕੇ ਇਦਾਂ ਹੋਈ ਜਾਂਦਾ, ਕਿਸੇ ਦਾ ਵੀ ਇੰਨਾ ਨਹੀਂ ਹੋਇਆ ਜਿੰਨਾ ਇਹਦਾ ਹੋਇਆ। ਹਰ ਟਾਈਮ ਤੇ ਉਹੀ ਦੇਖੀ ਜਾਣਾ, ਉਹੀ ਦੇਖੀ ਜਾਣਾ, ਉਹੀ ਜਿਵੇਂ ਨਾ ਇੱਕ ਭਰਾ ਹੀ ਹੁੰਦਾ ਕੋਲੋਂ ਨਾਲ ਦਾ ਜੰਮਿਆ ਹੀ ਗਿਆ ਹੁੰਦਾ, ਇਦਾਂ ਮਹਿਸੂਸ ਹੋਈ ਜਾਂਦਾ ਸੀ।
ਭਾਈ, ਤੁਸੀਂ ਇੱਥੇ ਅਹ, ਕਿਸੇ ਦੇ ਪ੍ਰਾਹੁਣਚਾਰੀ ਚ ਆਏ ਸੀ ਜਾਂ ਵੈਸੇ ਹੀ ਦੇਖਣ ਆਏ ਸੀ?
ਮੇਰੀ ਜੀ ਇੱਥੇ ਲਾਗੇ ਰਿਸ਼ਤੇਦਾਰੀ ਹੈ ਜੀ। ਮੈਂ ਰੋਜ਼ ਅਪ ਡਾਊਨ ਕਰਦਾ ਹੁੰਦਾ ਸੀਗਾ ਪਹਿਲਾਂ ਜੀ। ਮੈਂ ਇੱਧਰ ਕੰਮ ਕਰਦਾ ਸੀ, ਮੈਂ ਰੋਜ਼ ਅਪ ਡਾਊਨ ਕਰਦਾ ਹੁੰਦਾ ਸੀ। ਮੈਨੂੰ ਨਹੀਂ ਪਤਾ ਸੀ Rajvir ਜਵੰਦੇ ਦਾ ਇੱਥੇ ਲਾਗੇ ਘਰ ਆ। ਉਹ ਜਿੱਦਾਂ ਉਹਨਾਂ ਦਾ ਹੋਇਆ ਇੰਸੀਡੈਂਟ, ਉੱਦਾਂ ਮੈਂ ਇੱਧਰੋਂ ਲੰਘਿਆ ਜਾਂਦਾ ਸੀ, ਇੱਥੇ ਰਸ ਹੋਇਆ ਸੀ। ਮੈਂ ਪਤਾ ਕੀਤਾ, ਮੈਂ ਕਿਹਾ ਵੀ ਇੱਥੇ ਕੋਈ ਇੰਸੀਡੈਂਟ ਹੋ ਗਿਆ। ਕਹਿੰਦੇ ਜੀ ਇੱਦਾਂ ਕਰਕੇ Rajvir ਜਵੰਦੇ ਦਾ ਇੰਸੀਡੈਂਟ ਹੋ ਗਿਆ। ਫਿਰ ਸਾਨੂੰ ਪਤਾ ਲੱਗਿਆ ਵੀ Rajvir ਜਵੰਦਾ ਇੱਥੇ ਰਹਿੰਦਾ ਸੀਗਾ ਜੀ।
ਹੂੰ।
ਤੇ ਅੱਜ ਵੀ ਅਸੀਂ ਆਏ ਸੀ ਕਿ ਕੁਦਰਤੀ ਰੋਜ਼ ਹੀ ਲੰਘਦੇ ਹੁਣ ਤਾਂ ਅਸੀਂ ਇੱਧਰ ਦੀ ਅਪ ਡਾਊਨ ਕਰਦੇ ਹਾਂ ਅਸੀਂ। ਅੱਜ ਵੀ ਸਾਨੂੰ ਥੋੜ੍ਹਾ ਜਿਹਾ ਮਨ ਜਿਹਾ ਹੋਰ ਹੀ ਸੀਗਾ, ਗਾਣੇ ਵੀ ਉਹਦੇ ਹੀ ਲਾਏ ਹੋਏ ਸੀਗੇ। ਮਨ ਜਿਹਾ ਕੀਤਾ, ਮੈਂ ਕਿਹਾ ਚੱਲ ਯਾਰ ਅੱਜ ਹੋ ਕੇ ਚੱਲਦੇ ਹਾਂ। ਅੱਜ ਮਨ ਜਿਹਾ ਥੋੜ੍ਹਾ ਜਿਹਾ ਉਦਾਸ ਜਿਹਾ ਸੀਗਾ ਜੀ।
ਉਹਨਾਂ ਦੀ ਫਿਲਮ ਆ ਰਹੀ ਹੈ, ਤੁਹਾਨੂੰ ਪਤਾ ਹੈ?
ਹਾਂਜੀ, ਯਮਲਾ ਜੀ।
ਤੇ ਜਾਓਗੇ ਤੁਸੀਂ ਦੇਖਣ ਸਾਰੇ ਪਰਿਵਾਰ ਨੂੰ ਲੈ ਕੇ?
ਹਾਂਜੀ ਹਾਂਜੀ, ਇਹ ਤਾਂ ਪਹਿਲਾਂ ਹੀ ਕੀਤਾ ਹੋਇਆ ਜੀ, ਪ੍ਰੋਗਰਾਮ ਬਣਿਆ ਹੋਇਆ। ਇਹ ਤਾਂ ਹੋਰਾਂ ਨੂੰ ਵੀ ਲੈ ਕੇ ਜਾਣਾ ਨਾਲ ਜੀ। ਬਹੁਤ ਵਧੀਆ ਫਿਲਮ ਆ ਜੀ।
ਵੈਸੇ ਕਦੀ Rajvir ਨੂੰ ਮਿਲੇ ਸੀ ਤੁਸੀਂ?
ਨਹੀਂ, ਕਦੇ ਨਹੀਂ ਮਿਲਿਆ ਜੀ। ਇੱਕ ਵਾਰੀ ਪ੍ਰੋਗਰਾਮ 'ਤੇ ਗਿਆ ਸੀ, ਸ਼ੋਅ 'ਤੇ, ਉਹਨਾਂ ਦੇ ਪੈਲਸ ਦੇ ਵਿੱਚ ਪ੍ਰੋਗਰਾਮ ਸੀ, ਉੱਥੇ ਜਾਣੀ ਕਿ ਕੋਲੇ ਹੋ ਕੇ ਨਹੀਂ ਮਿਲੇਗੇ, ਉਹ ਜਾਣੀ ਕਿ ਉਹਨਾਂ ਦੇਖਿਆ ਸੀ। ਬਹੁਤ ਵਧੀਆ ਗਾਣੇ ਗਾਉਂਦਾ ਜੀ, ਬਹੁਤ ਵਧੀਆ ਬੰਦਾ, ਪਰਿਵਾਰਿਕ ਸੀਗਾ ਜੀ ਬੰਦਾ, ਬਹੁਤ ਵਧੀਆ। ਉਹਦੇ ਵਰਗਾ ਬੰਦਾ ਨਹੀਂ ਆਉਣਾ ਜੀ ਦੁਨੀਆ 'ਤੇ।
ਇਹ ਨਿੱਕਾ ਹੁੰਦਾ ਵਿਚਾਰਾ ਖੇਡਦਾ ਤੇ ਜੋ ਚਾੜ ਪਰ ਸੂਟ ਚਾੜ ਦੇਣਾ। ਆਹ ਸਾਡੇ ਘ- ਮੇਰਾ ਘਰ ਆ ਉਹ ਸਾਹਮਣੇ ਆ, ਐਂ ਉੱਤੋਂ ਦੀ। ਮੈਂ ਕਹਣਾ ਯਾਰ Rajvir ਜਦੋਂ ਇੰਨਾ ਉੱਚਾ ਤਾਂ ਨੂੰ ਮੈਂ ਡਰ ਨਹੀਂ ਲੱਗਦਾ ਇਹਨੂੰ। ਆਪ ਮੈਂ ਮੈਨੂੰ ਕਹਿੰਦਾ ਵੀਰ ਚੱਲ ਤੂੰ ਸਿਖਲਾਈ ਕਰਦੇ, ਕੋਈ ਗੱਲਬਾਤ ਆ, ਫੇਰ ਵੀ ਇਹਨੂੰ ਡਰ, ਆਪ ਨੂੰ ਡਰ ਲੱਗਦਾ ਦੇਖ ਕੇ ਤਾਂ ਪੈਰਾਸ਼ੂਟ। ਮੈਂ ਕਿਹਾ ਚੱਲ ਤੇ ਭੈਣ ਦਲੇਰ ਹੀ ਹੈ ਮਾਂ ਦਾ ਪੁੱਤ, ਜਿਹੜਾ ਐਡਾ ਉੱਚਾ ਤਾਂ ਚੜ੍ਹਿਆ ਫਿਰਦਾ। ਮੈਂ ਕਿਹਾ ਪਤਾ ਪੀਂਘ ਚੜਾਉਣ ਲੱਗੇ, ਕੁੜੀਆਂ 'ਚ ਖੇਡਦੇ ਹੁੰਦੇ, ਪੀਂਘ ਚੜਾ ਦੇ ਤਾਂ ਵੀ ਡਰ ਲੱਗਦਾ ਹੁੰਦਾ ਸੀ, ਖੰਭੇ ਚੜ੍ਹਦੇ ਨੂੰ ਡਰ ਲੱਗਦਾ। ਇਹ ਤਾਂ ਇੱਥੋਂ ਮੈਂ ਕਹਿੰਦਾ ਸੌ ਫੁੱਟ ਤੋਂ ਵੀ ਤਾਂ ਹੋਊ, ਅੱਗੇ ਕਿੱਡੇ ਕਿੱਡੇ ਖੰਭੇ ਸਾਡੇ ਉੱਤੋਂ ਉੱਤੋਂ ਨਹੀਂ ਜਾਂਦੇ ਤਾਂ। ਖੇਤ ਆਪਦਾ ਖੇਤ ਵੀ ਇਹਨੇ ਪਿੱਛੇ ਉੱਥੋਂ ਉਡਾਣਾ, ਅੜਾ ਕੇ ਫਿਰ ਲੈਣਾ ਉਹ ਬਸਾਲ ਚੀਮਨਾ ਆ ਪਿੰਡਾਂ 'ਚ ਸਿੱਧਵਾਂ ਐਂ ਕਰਨਾ, ਫਿਰ ਗੇੜਾ ਤਾਂ ਉੱਚਾ ਕਰਕੇ। ਫਿਰ ਬਾਅਦ ਇਹਦੇ ਲੋਟ ਨਹੀਂ ਹੁੰਦਾ ਡਾਉਣ ਦਾ, ਇਹ ਪੁਲਿਸ ਨੇ ਫਿਰ ਬੰਦ ਕਰਤਾ ਸੀ। ਹੋ ਸਕਦਾ ਹੁਣ ਵੀ ਇਹਦੇ ਕੋਲ ਪਿਆ ਹੋਊ ਉਹ, ਜਾਣੀ ਬਹੁਤ ਜਵਾਕ ਸਾਊ ਸੀ।
ਉਹ ਮਿੱਟੀ ਨਾ ਫਰੋਲ ਜੋਗੀਆ, ਉਹ ਨਹੀਂਓ ਲੱਭਣੇ ਗਵਾਚੇ ਹੋਏ ਲਾਲ, ਮਿੱਟੀ ਨਾ ਫਰੋਲ ਜੋਗੀਆ।